ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਚੀਨ ਨੇ ਕੈਨੇਡਾ ਵਿਰੁੱਧ WTO ਨੂੰ ਕੀਤੀ ਸ਼ਿਕਾਇਤ, EV, steel ਤੇ ਐਲੂਮੀਨੀਅਮ ਟੈਰਿਫ ਲਾਗੂ ਕਰਨ ਦਾ ਮਾਮਲਾ। ਕੈਨੇਡਾ ਸਰਕਾਰ ਨੇ ਬਦਲਿਆ ਆਪਣਾ ਫੈਸਲਾ, 700 ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਡਿਪੋਰਟੇਸ਼ਨ ਤੇ ਲਗਾਈ ਰੋਕ। ਦੋ ਪੰਜਾਬੀ ਨੌਜਵਾਨਾਂ ਦੀ ਭਾਲ ਕਰ ਰਹੀ ਟੋਰਾਂਟੋ ਪੁਲਿਸ, ਟੋਰਾਂਟੋ ਦੇ CN tower ਨੇੜੇ ਕੀਤੀ ਸੀ ਕਥਿਤ ਕੁੱਟਮਾਰ। ਮੈਨੀਟੋਬਾ ਸਰਕਾਰ ਨੇ ਵਿਦਿਆਰਥੀਆਂ ਦੇ ਉੱਤੇ ਲਗਾਈ ਸੈੱਲਫੋਨ ਪਾਬੰਦੀ, ਬਿਮਾਰ ਵਿਦਿਆਰਥੀਆਂ ਦੇ ਮਾਪੇ ਗਹਿਰੀ ਚਿੰਤਾ ਦੇ ਵਿੱਚ। ਹੁਣ ਖਬਰਾਂ ਵਿਸਥਾਰ ਦੇ ਨਾਲ। ਹਾਲ ਹੀ ਦੇ ਵਿੱਚ ਕੈਨੇਡਾ ਨੇ ਚੀਨ ਦੇ EV, steel ਤੇ ਐਲੂਮੀਨੀਅਮ ਦੇ ਉੱਤੇ ਟੈਰਿਫ ਐਲਾਨ ਦਿੱਤਾ ਸੀ। ਹਾਲਾਂਕਿ ਇਹ ਟੈਰਿਫ 1 ਅਕਤੂਬਰ ਤੋਂ ਲਾਗੂ ਹੋਵੇਗਾ, ਪਰ ਇਸੇ ਹੀ ਸੰਦਰਭ ਦੇ ਵਿੱਚ ਹੁਣ ਚੀਨ ਨੇ ਕੈਨੇਡਾ ਦੇ ਖਿਲਾਫ ਇੱਕ ਸ਼ਿਕਾਇਤ ਕਰ ਦਿੱਤੀ ਹੈ। ਚੀਨ ਨੇ ਕੈਨੇਡਾ ਦੇ EV, steel ਤੇ ਐਲੂਮੀਨੀਅਮ ਟੈਰਿਫ ਲਾਗੂ ਕਰਨ ਦੇ ਫੈਸਲੇ ਦੇ ਵਿਰੁੱਧ WTO ਨੂੰ ਸ਼ਿਕਾਇਤ ਦਿੱਤੀ ਹੈ। ਕੈਨੇਡਾ ਦੁਆਰਾ ਚੀਨ 'ਚ ਬਣੇ ਇਲੈਕਟ੍ਰਿਕ ਵਾਹਨਾਂ, ਐਲੂਮੀਨੀਅਮ ਅਤੇ ਸਟੀਲ ਤੇ ਹਾਲ ਹੀ ਵਿੱਚ ਐਲਾਨ ਕੀਤੇ ਟੈਰਿਫ ਨੂੰ ਲੈ ਕੇ ਚੀਨ ਨੇ ਵਿਸ਼ਵ ਵਪਾਰ ਸੰਗਠਨ ਵਿੱਚ ਕੈਨੇਡਾ ਦੇ ਖਿਲਾਫ ਸ਼ਿਕਾਇਤ ਦਾਇਰ ਕੀਤੀ ਹੈ। ਚੀਨ ਦੇ ਕਾਮਰਸ ਮੰਤਰਾਲੇ ਨੇ ਪਿਛਲੇ ਹਫ਼ਤੇ ਇਹ ਸ਼ਿਕਾਇਤ ਦਾਇਰ ਕਰਨ ਦਾ ਅਹਿਦ ਕੀਤਾ ਸੀ। ਅਮਰੀਕਾ ਦੀ ਸਰਕਾਰ ਨੇ ਹਾਲ ਹੀ ਵਿੱਚ ਅਜਿਹੇ ਹੀ ਕਦਮ ਚੁੱਕੇ ਸਨ ਅਤੇ ਇਸੇ ਤਰਜ਼ ਤੇ ਕੈਨੇਡਾ ਨੇ ਵੀ ਨਵੇਂ ਟੈਰਿਫਾਂ ਦੀ ਨੀਤੀ ਅਖਤਿਆਰ ਕੀਤੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 26 ਅਗਸਤ ਨੂੰ ਐਲਾਨ ਕੀਤਾ ਕਿ ਕੈਨੇਡਾ ਚੀਨੀ EVs ਤੇ 100% ਅਤੇ ਸਟੀਲ ਅਤੇ ਐਲੂਮੀਨੀਅਮ ਤੇ 25% ਟੈਰਿਫ ਲਗਾਏਗਾ। ਅਮਰੀਕੀ ਟੈਰਿਫ ਹਜੇ ਲਾਗੂ ਹੋਣੇ ਨੇ, ਪਰ ਕੈਨੇਡਾ ਦੇ ਟੈਰਿਫ 1 ਅਕਤੂਬਰ ਤੋਂ ਪ੍ਰਭਾਵੀ ਹੋ ਜਾਣਗੇ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇਸ ਫੈਸਲੇ ਪਿੱਛੇ ਗੈਰ ਉਚਿਤ ਵਪਾਰਕ ਵਰਤਾਰਿਆਂ ਦਾ ਹਵਾਲਾ ਦਿੱਤਾ ਅਤੇ ਨਾਲ ਹੀ ਉਹਨਾਂ ਨੇ ਚੀਨ ਦੇ ਵਾਤਾਵਰਣ ਅਤੇ ਲੇਬਰ ਮਾਪਦੰਡਾਂ ਨੂੰ ਭੰਡਦਿਆਂ ਕਿਹਾ ਕਿ ਇਹ ਚੀਨ ਨੂੰ ਆਪਣੇ ਉਤਪਾਦਾਂ ਨੂੰ ਅਣਉਚਿਤ ਮੁੱਲ ਅਤੇ ਮਾਰਕੀਟ ਵਿੱਚ ਡੰਪ ਕਰਨ ਦੀ ਇਜਾਜ਼ਤ ਦਿੰਦੇ ਨੇ। ਜਵਾਬੀ ਕਾਰਵਾਈ ਵਿੱਚ ਚੀਨ ਨੇ ਇਸ ਹਫ਼ਤੇ ਕੈਨੇਡੀਅਨ ਕੈਨੋਲਾ ਆਯਾਤ ਦੀ ਐਂਟੀ ਡੰਪਿੰਗ ਜਾਂਚ ਸ਼ੁਰੂ ਕਰਨ ਦਾ ਐਲਾਨ ਕੀਤਾ ਅਤੇ ਚੀਨੀ ਕੰਪਨੀਆਂ ਦੇ ਜਾਇਜ਼ ਅਧਿਕਾਰਾਂ ਅਤੇ ਹਿੱਤਾਂ ਦੀ ਰਾਖੀ ਕਰਨ ਦਾ ਤਹੱਈਆ ਪ੍ਰਗਟਾਇਆ। ਹੁਣ ਵੇਖਣਾ ਹੋਵੇਗਾ ਚੀਨ ਅਤੇ ਕੈਨੇਡਾ ਵਿਚਾਲੇ ਸ਼ੁਰੂ ਹੋਈ ਇਹ ਤਲਖੀ ਕਿੱਥੇ ਤੱਕ ਪਹੁੰਚਦੀ ਹੈ ਅਤੇ ਦੋਹਾਂ ਦੇਸ਼ਾਂ ਨੂੰ ਇਸ ਦਾ ਕੀ ਨੁਕਸਾਨ ਝੱਲਣਾ ਪੈ ਸਕਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਨੇਡਾ 'ਚ ਡਿਪੋਰਟੇਸ਼ਨ ਦੇ ਖਤਰੇ ਵਿਚਾਲੇ ਰਹਿ ਰਹੇ ਸੈਂਕੜੇ ਭਾਰਤੀਆਂ ਲਈ ਹੁਣ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ ਲੰਬੇ ਵਿਰੋਧ ਅਤੇ ਰਾਜਨੀਤਿਕ ਦਖਲ ਤੋਂ ਬਾਅਦ ਕੈਨੇਡਾ ਨੇ ਇਨ੍ਹਾਂ ਭਾਰਤੀਆਂ ਦਾ ਡਿਪੋਰਟੇਸ਼ਨ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ 700 ਵਿਦਿਆਰਥੀਆਂ ਦੀ ਡਿਪੋਰਟੇਸ਼ਨ ਤੇ ਰੋਕ ਲਗਾਈ ਹੈ। ਲੰਮੇ ਵਿਰੋਧ ਅਤੇ ਕੂਟਨੀਤਿਕ ਦਖਲ ਤੋਂ ਬਾਅਦ ਕੈਨੇਡਾ ਨੇ ਇਨ੍ਹਾਂ ਭਾਰਤੀਆਂ ਦੀ ਡਿਪੋਰਟੇਸ਼ਨ ਅਸਥਾਈ ਤੌਰ ਤੇ ਰੋਕ ਦਿੱਤੀ ਹੈ। ਇਹ ਨੌਜਵਾਨ ਕਈ ਸਾਲ ਪਹਿਲਾਂ ਪੜ੍ਹਾਈ ਲਈ ਕੈਨੇਡਾ ਗਏ ਸਨ, ਪਰ ਭਾਰਤ ਵਿੱਚ ਇੱਕ ਇਮੀਗ੍ਰੇਸ਼ਨ ਏਜੰਟ ਦੀ ਧੋਖਾਧੜੀ ਕਾਰਨ ਇਹ ਸਾਰੇ ਹਾਲ ਹੀ ਵਿੱਚ ਦੇਸ਼ ਨਿਕਾਲੇ ਦੇ ਕੇਂਦਰ ਵਿੱਚ ਆ ਗਏ ਸਨ।
ਕੈਨੇਡੀਅਨ ਸਰਕਾਰ ਨੇ ਜਾਅਲੀ ਦਸਤਾਵੇਜ਼ਾਂ ਕਾਰਨ ਉਨ੍ਹਾਂ ਵਿਰੁੱਧ ਦੇਸ਼ ਨਿਕਾਲੇ ਦੀ ਕਾਰਵਾਈ ਸ਼ੁਰੂ ਕੀਤੀ ਸੀ। ਧੋਖਾਧੜੀ ਦਾ ਸ਼ਿਕਾਰ ਹੋਏ ਵਿਦਿਆਰਥੀ ਕੈਨੇਡੀਅਨ ਸਰਕਾਰ ਦੇ ਦੇਸ਼ ਨਿਕਾਲੇ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ। ਫਿਲਹਾਲ ਇਸ ਫੈਸਲੇ ਨਾਲ ਵਿਦਿਆਰਥੀਆਂ ਨੂੰ ਰਾਹਤ ਮਿਲੀ ਹੈ। ਕੈਨੇਡੀਅਨ ਅਧਿਕਾਰੀਆਂ ਨੇ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਕੈਨੇਡੀਅਨ ਕਾਲਜਾਂ ਵਿੱਚ ਦਾਖਲਾ ਲੈਣ ਵਾਲੇ 700 ਭਾਰਤੀਆਂ ਨੂੰ ਦੇਸ਼ ਨਿਕਾਲੇ ਦੇ ਨੋਟਿਸ ਭੇਜੇ ਨੇ। 5 ਜੂਨ ਨੂੰ ਕੈਨੇਡੀਅਨ ਅਧਿਕਾਰੀਆਂ ਨੇ ਲਵਪ੍ਰੀਤ ਸਿੰਘ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕੀਤੀ ਸੀ। ਮੂਲ ਰੂਪ ਤੋਂ ਪੰਜਾਬ ਦੇ ਰਹਿਣ ਵਾਲੇ ਲਵਪ੍ਰੀਤ ਸਿੰਘ ਨੂੰ 13 ਜੂਨ ਤੱਕ ਕੈਨੇਡਾ ਛੱਡਣ ਲਈ ਕਿਹਾ ਗਿਆ ਸੀ। ਅਧਿਕਾਰੀਆਂ ਨੂੰ ਪਤਾ ਲੱਗਾ ਕਿ ਉਸਨੇ 6 ਸਾਲ ਪਹਿਲਾਂ ਸਟੱਡੀ ਪਰਮਿਟ ਤੇ ਕੈਨੇਡਾ ਦਾਖਲ ਹੋਣ ਲਈ ਜੋ ਪੇਸ਼ਕਸ਼ ਪੱਤਰ ਵਰਤਿਆ ਸੀ, ਉਹ ਧੋਖਾਧੜੀ ਵਾਲਾ ਸੀ। ਇਸ ਖੁਲਾਸੇ ਤੋਂ ਬਾਅਦ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਨੇ ਇੱਕ ਵੱਡੇ ਘਪਲੇ ਦਾ ਪਰਦਾਫਾਸ਼ ਕੀਤਾ। ਇਨ੍ਹਾਂ ਵਿੱਚ ਕਈ ਹੋਰ ਭਾਰਤੀ ਨੌਜਵਾਨ ਵੀ ਸ਼ਾਮਿਲ ਸਨ, ਜੋ ਮੁੱਖ ਤੌਰ ਤੇ ਪੰਜਾਬ ਦੇ ਇੱਕ ਏਜੰਟ ਤੋਂ ਮਿਲੇ ਇਸੇ ਤਰ੍ਹਾਂ ਦੇ ਜਾਅਲੀ ਦਸਤਾਵੇਜ਼ਾਂ ਤੇ ਕੈਨੇਡਾ ਵਿੱਚ ਦਾਖਲ ਹੋਏ ਸਨ। ਕੈਨੇਡਾ ਵਿੱਚ Deport ਹੋਣ ਦੀ ਧਮਕੀ ਦਾ ਸਾਹਮਣਾ ਕਰ ਰਹੇ ਜ਼ਿਆਦਾਤਰ ਵਿਦਿਆਰਥੀ ਜਲੰਧਰ ਦੇ ਇੱਕ ਇਮੀਗ੍ਰੇਸ਼ਨ ਏਜੰਟ ਦੇ ਹੱਥੋਂ ਧੋਖਾਧੜੀ ਦਾ ਸ਼ਿਕਾਰ ਹੋਏ ਸਨ। ਇਸ ਏਜੰਟ ਨੇ ਕੈਨੇਡਾ ਦੇ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਫਰਜ਼ੀ ਆਫਰ ਲੈਟਰ ਦਿੱਤੇ। ਵਿਦਿਆਰਥੀਆਂ ਨੂੰ ਯਕੀਨ ਹੋ ਗਿਆ ਕਿ ਉਹਨਾਂ ਨੂੰ ਜਾਇਜ਼ ਦਾਖਲਾ ਮਿਲ ਗਿਆ ਏ। ਇੱਥੋਂ ਤੱਕ ਕਿ ਕੈਨੇਡੀਅਨ ਦੂਤਘਰ ਦੇ ਅਧਿਕਾਰੀਆਂ ਨੂੰ ਵੀਜ਼ਾ ਦੇਣ ਸਮੇਂ ਹੋਈ ਧੋਖਾਧੜੀ ਦਾ ਪਤਾ ਨਹੀਂ ਲੱਗਾ। ਕੈਨੇਡੀਅਨ ਐਮਬੈਸੀ ਦੇ ਅਧਿਕਾਰੀਆਂ ਨੂੰ ਵੀ ਵੀਜ਼ਾ ਦੇਣ ਸਮੇਂ ਹੋਈ ਧੋਖਾਧੜੀ ਦਾ ਪਤਾ ਨਹੀਂ ਲੱਗਾ। ਕੈਨੇਡਾ ਪਹੁੰਚਣ ਤੇ ਇਨ੍ਹਾਂ ਨੌਜਵਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੇ ਉਹਨਾਂ ਸੰਸਥਾਵਾਂ ਵਿੱਚ ਦਾਖਲਾ ਨਹੀਂ ਲਿਆ ਜਿੱਥੇ ਉਹਨਾਂ ਨੇ ਜਾਣਾ ਸੀ। ਬਹੁਤ ਸਾਰੇ ਨੌਜਵਾਨ 2016 ਦੇ ਸ਼ੁਰੂ ਵਿੱਚ ਕੈਨੇਡਾ ਆਏ ਸਨ, ਪਰ ਉਹਨਾਂ ਨੇ ਕੈਨੇਡਾ ਵਿੱਚ ਪੱਕੇ ਤੌਰ ਤੇ ਨਿਵਾਸ ਲਈ ਅਰਜ਼ੀ ਦੇਣ ਤੋਂ ਬਾਅਦ ਧੋਖਾਧੜੀ ਦਾ ਅਹਿਸਾਸ ਕੀਤਾ। CBSA ਦੀ ਜਾਂਚ ਤੋਂ ਬਾਅਦ 700 ਤੋਂ ਵੱਧ ਵਿਦਿਆਰਥੀਆਂ ਨੂੰ ਦੇਸ਼ ਨਿਕਾਲੇ ਦੇ ਨੋਟਿਸ ਜਾਰੀ ਕੀਤੇ ਗਏ ਸਨ। ਇਸ ਤੋਂ ਬਾਅਦ ਵਿਦਿਆਰਥੀਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸ ਮਾਮਲੇ 'ਚ ਕੂਟਨੀਤਕ ਦਖਲਅੰਦਾਜ਼ੀ ਵੀ ਹੋਈ, ਜਿਸ ਤੋਂ ਬਾਅਦ ਹੁਣ ਕੈਨੇਡਾ ਨੇ ਦੇਸ਼ ਨਿਕਾਲੇ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਹੈ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਹਿਮ ਮੋੜ ਵੇਖਣ ਨੂੰ ਮਿਲਦਾ ਹੈ। ਕੁੱਟਮਾਰ ਦੇ ਮਾਮਲੇ ਦੇ ਵਿੱਚ ਟੋਰਾਂਟੋ ਪੁਲਿਸ ਦੋ ਪੰਜਾਬੀਆਂ ਦੀ ਭਾਲ ਕਰ ਰਹੀ ਹੈ। ਟੋਰਾਂਟੋ ਦੇ ਸੀਐਨ ਟਾਵਰ ਨੇੜੇ ਹੋਏ ਇਸ ਹਮਲੇ ਦੀ ਪੜਤਾਲ ਕਰ ਰਹੀ ਹੈ ਪੁਲਿਸ, ਜਿਸ ਵਿੱਚ ਦੋ ਪੰਜਾਬੀ ਨੌਜਵਾਨਾਂ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ ਤੇ ਪੁਲਿਸ ਨੇ ਦੋ ਪੰਜਾਬੀ ਨੌਜਵਾਨਾਂ ਦੀ ਜਾਂਚ ਪੜਤਾਲ ਲਈ ਲੋਕਾਂ ਤੋਂ ਵੀ ਮਦਦ ਮੰਗੀ ਹੈ। ਦੱਸ ਦੇਈਏ ਕਿ ਇਹ ਘਟਨਾ ਉਦੋਂ ਹੋਈ ਸੀ ਜਦੋਂ ਦੋ ਨੌਜਵਾਨਾਂ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ ਬਿਨਾਂ ਕਿਸੇ ਵਜ੍ਹਾ ਤੋਂ ਇੱਕ ਪੀੜਤ ਨੂੰ ਨਿਸ਼ਾਨਾ ਬਣਾਇਆ, ਉਸ ਦੀ ਕੁੱਟਮਾਰ ਕੀਤੀ ਤੇ ਫਿਰ ਮੌਕਾ ਵਾਰਦਾਤ ਤੋਂ ਫਰਾਰ ਹੋ ਗਏ।
Toronto police service assault ਜਾਂਚ ਵਿੱਚ ਦੋ ਸ਼ੱਕੀ ਵਿਅਕਤੀਆਂ ਦੀ ਪਛਾਣ ਕਰਨ ਵਿੱਚ ਜਨਤਾ ਦੀ ਸਹਾਇਤਾ ਲਈ ਬੇਨਤੀ ਕਰ ਰਹੀ ਹੈ। 11 ਫਰਵਰੀ 2024 ਯਾਨੀ ਕਿ ਦਿਨ ਐਤਵਾਰ ਨੂੰ ਸਵੇਰੇ 2:39 ਤੇ ਪੁਲਿਸ ਨੇ ਬ੍ਰੈਮਨਰ ਬੁਲਵਾਰਡ ਅਤੇ ਲੋਅਰ ਸਿਮਕੋ ਸਟਰੀਟ ਖੇਤਰ ਵਿੱਚ ਹੋਏ ਹਮਲੇ ਲਈ ਇੱਕ ਕਾਲ ਦਾ ਜਵਾਬ ਦਿੱਤਾ। ਦੱਸਿਆ ਜਾਂਦਾ ਹੈ ਕਿ ਪੀੜਤ ਨੂੰ ਦੋ ਅਣਪਛਾਤੇ ਸ਼ੱਕੀਆਂ ਨੇ ਸੰਪਰਕ ਕੀਤਾ। ਬਿਨਾਂ ਭੜਕਾਹਟ ਦੇ ਸ਼ੱਕੀਆਂ ਨੇ ਪੀੜਤਾ ਦੀ ਕੁੱਟਮਾਰ ਕੀਤੀ ਅਤੇ ਪੀੜਤ ਦਾ ਮੋਬਾਈਲ ਫੋਨ ਜ਼ਮੀਨ ਤੇ ਸੁੱਟ ਦਿੱਤਾ। ਸ਼ੱਕੀ ਵਿਅਕਤੀਆਂ ਨੂੰ ਐਲਬਰਟਾ ਲਾਇਸੈਂਸ ਪਲੇਟ CLX 3430 ਵਾਲੀ ਚਿੱਟੇ ਰੰਗ ਦੀ ਹੋਂਡਾ ਸਿਵਿਕ ਵਿੱਚ ਇਲਾਕੇ ਤੋਂ ਭੱਜਦੇ ਹੋਏ ਵੇਖਿਆ ਗਿਆ ਹੈ। ਪੀੜਤ ਨੂੰ ਗੈਰ ਜਾਨਲੇਵਾ ਸੱਟਾਂ ਲੱਗੀਆਂ। ਪਹਿਲੇ ਸ਼ੱਕੀ ਦੀ ਪਛਾਣ 20 ਤੋਂ 30 ਸਾਲ ਦੀ ਉਮਰ ਦੇ ਵਿਚਾਲੇ 5 ਫੁੱਟ 7 ਇੰਚ ਤੋਂ ਲੈ ਕੇ 5 ਫੁੱਟ 10 ਇੰਚ ਕੱਦ ਵਾਲਾ ਵਿਅਕਤੀ ਦੱਸਿਆ ਜਾਂਦਾ ਹੈ। ਉਸਦੇ ਕਾਲੇ ਵਾਲ ਸੀ ਤੇ ਉਸਦੀ ਦਾੜ੍ਹੀ ਸੀਗੀ। ਉਸਨੇ ਗੁਲਾਬੀ ਰੰਗ ਦੀ ਸਵੈਟਸ਼ਰਟ ਪਾਈ ਹੋਈ ਸੀ, ਕਾਲੀ ਪੈਂਟ ਪਾਈ ਸੀ ਤੇ ਕਾਲੇ ਰੰਗ ਦੇ ਜੁੱਤੇ ਪਾਏ ਹੋਏ ਸਨ। ਦੂਜੇ ਸ਼ੱਕੀ ਦੀ ਪਛਾਣ ਵਜੋਂ ਉਸ ਨੂੰ 20 ਤੋਂ 30 ਸਾਲ ਦੇ ਦਰਮਿਆਨ ਦੱਸਿਆ ਜਾ ਰਿਹਾ ਹੈ, ਜਿਸ ਦਾ ਕੱਦ 5 ਫੁੱਟ 7 ਇੰਚ ਤੋਂ ਲੈ ਕੇ 5 ਫੁੱਟ 9 ਇੰਚ ਦੇ ਵਿਚਾਲੇ ਸੀ। ਉਸਨੇ ਦਾੜ੍ਹੀ ਅਤੇ ਮੁੱਛਾਂ ਰੱਖੀਆਂ ਹੋਈਆਂ ਸਨ। ਉਸਨੇ ਹਰੇ ਰੰਗ ਦੀ ਪੱਗ ਪਾਈ ਹੋਈ ਸੀ, ਲਾਲ ਅਤੇ ਕਾਲੀ ਕਮੀਜ਼ ਪਹਿਨੀ ਹੋਈ ਸੀ, ਕਾਲੀ ਪੈਂਟ ਪਾਈ ਹੋਈ ਸੀ ਤੇ ਕਾਲੇ ਹੀ ਰੰਗ ਦੇ ਜੁੱਤੇ ਵੀ ਪਹਿਨੇ ਹੋਏ ਸਨ। ਇਹ ਦੋਵੇਂ ਪੰਜਾਬੀ ਮੂਲ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਪੁਲਿਸ ਨੇ ਅਪੀਲ ਕੀਤੀ ਹੈ ਕਿ ਕਿਸੇ ਵੀ ਵਿਅਕਤੀ ਨੂੰ ਇਸ ਘਟਨਾ ਦੀ ਜਾਣਕਾਰੀ ਦੇਣ ਵਾਸਤੇ 416 808 5200 ਤੇ ਜਾਂ ਫਿਰ ਕ੍ਰਾਈਮ ਸਟਾਪਰਸ ਨੂੰ 416 222 8477 ਦੇ ਉੱਤੇ ਜਾਂ ਫਿਰ www.222tips.com ਤੇ ਅਗਿਆਤ ਤੌਰ ਤੇ ਸੰਪਰਕ ਕੀਤਾ ਜਾ ਸਕਦਾ ਹੈ। ਪੁਲਿਸ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਇਨ੍ਹਾਂ ਸ਼ੱਕੀਆਂ ਦੀ ਜੇਕਰ ਕੋਈ ਜਾਣਕਾਰੀ ਹੈ ਤਾਂ ਪੁਲਿਸ ਤੱਕ ਉਹ ਜਾਣਕਾਰੀ ਵੀ ਪਹੁੰਚਾਈ ਜਾਵੇ ਤੇ ਇਹਨਾਂ ਨੂੰ ਲੱਭਣ ਵਾਸਤੇ ਪੁਲਿਸ ਦੀ ਪੁਰਜ਼ੋਰ ਮਦਦ ਕੀਤੀ ਜਾਵੇ। ਮੈਨੀਟੋਬਾ ਨੇ ਹਾਲ ਹੀ ਦੇ ਵਿੱਚ ਕਲਾਸਰੂਮ ਦੇ ਵਿੱਚ ਸੈੱਲਫੋਨ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾਈ ਹੈ, ਜਿਸ ਤੋਂ ਬਾਅਦ ਹੁਣ ਮਾਪੇ ਗਹਿਰੀ ਚਿੰਤਾ ਦੇ ਵਿੱਚ ਵਿਖਾਈ ਦੇ ਰਹੇ ਨੇ। ਇੱਕ ਵਿਦਿਆਰਥੀ ਦੀ ਮਾਂ ਦਾ ਕਹਿਣਾ ਹੈ ਕਿ ਡਾਕਟਰੀ ਕਾਰਨਾਂ ਕਰਕੇ ਡਿਵਾਈਸ ਦੀ ਵਰਤੋਂ ਕਰਨ ਦੀ ਉਸਦੇ ਬੇਟੇ ਨੂੰ ਜ਼ਰੂਰਤ ਹੈ। ਵਿਨੀਪੈਗ ਦੇ ਇੱਕ ਬਾਲ ਰੋਗ ਵਿਗਿਆਨੀ ਦਾ ਤਾਂ ਕਹਿਣਾ ਹੈ ਕਿ ਨਵੀਂ ਨੀਤੀ ਅਧਿਆਪਕਾਂ ਅਤੇ ਪ੍ਰਿੰਸੀਪਲਾਂ ਦੇ ਨਾਲ ਖੁੱਲ੍ਹੀ ਚਰਚਾ ਦੀ ਇਜਾਜ਼ਤ ਦਿੰਦੀ ਹੈ। ਵਿਭਿੰਨ ਸਿੱਖਣ ਦੀਆਂ ਲੋੜਾਂ ਵਾਲੇ ਗ੍ਰੇਡ 9 ਦੇ ਵਿਦਿਆਰਥੀ ਦੀ ਮਾਂ ਨੇ ਕਿਹਾ ਹੈ ਕਿ ਉਸਦੇ ਬੇਟੇ ਦਾ ਹਾਈ ਸਕੂਲ ਦਾ ਪਹਿਲਾ ਦਿਨ ਬਹੁਤ ਵਧੀਆ ਸੀ, ਕਿਉਂਕਿ ਮੈਨੀਟੋਬਾ ਦੇ ਸਕੂਲਾਂ ਵਿੱਚ ਸੈੱਲਫੋਨ ਪਾਬੰਦੀ ਦਾ ਮਤਲਬ ਹੈ ਕਿ ਉਹ ਉਸ ਡਿਵਾਈਸ ਦੀ ਵਰਤੋਂ ਕਰਨ ਵਿੱਚ ਅਸਮਰੱਥ ਸੀ ਜਿਸ ਤੇ ਉਹ ਭਾਵਨਾਤਮਕ ਸਹਾਇਤਾ ਲਈ ਅਤੇ ਇੱਕ ਵਿੱਦਿਅਕ ਸਾਧਨ ਵਜੋਂ ਨਿਰਭਰ ਕਰਦਾ ਹੈ।
ਡੋਨਾ ਬਾਗੂ ਨੇ ਕਿਹਾ ਕਿ ਉਸ ਦਾ 13 ਸਾਲਾਂ ਦਾ ਬੇਟਾ, ਜਿਸ ਨੂੰ ADHD, ਚਿੰਤਾ ਅਤੇ ਇੱਕ ਬੌਧਿਕ ਅਪੰਗਤਾ ਹੈ, ਉਹ ਇੱਕ ਟੈਬਲੇਟ ਦੀ ਵਰਤੋਂ ਕਰਦਾ ਹੈ। ਡਿਵੀਜ਼ਨ ਦੁਆਰਾ ਸਪਲਾਈ ਕੀਤਾ ਜਾਂਦਾ ਹੈ ਟੈਬਲੇਟ ਜਾਂ ਸਕੂਲ ਵਿੱਚ ਸੈੱਲਫੋਨ ਦੀ ਵਰਤੋਂ ਆਪਣੀਆਂ ਭਾਵਨਾਵਾਂ ਨੂੰ ਨਿਯੰਤਰਿਤ ਕਰਨ ਅਤੇ ਸਿੱਖਣ ਵਿੱਚ ਮਦਦ ਕਰਨ ਲਈ ਉਸ ਦੀ ਵਰਤੋਂ ਕਰਦਾ ਹੈ। ਪਰ ਵਿਨੀਪੈਗ ਦੇ ਪੈਂਬਿਨਾ ਟ੍ਰੇਲਜ਼ ਡਿਵੀਜ਼ਨ ਅਤੇ ਉਸਦੇ ਬੇਟੇ ਦੇ ਸਕੂਲ ਵਿਚਾਲੇ ਸੰਚਾਰ ਦੀ ਘਾਟ ਦੇ ਨਤੀਜੇ ਵਜੋਂ ਉਹ ਪਹਿਲੇ ਦਿਨ ਦੁਪਹਿਰ ਨੂੰ ਘਰ ਗਿਆ ਅਤੇ ਪਰੇਸ਼ਾਨ ਸੀ। ਉਨ੍ਹਾਂ ਕਿਹਾ ਕਿ ਬੁੱਧਵਾਰ ਸਕੂਲ ਵਿੱਚ ਬਿਨਾਂ ਕਿਸੇ ਟੈਕਨੋਲੋਜੀ ਅਤੇ ਕਿਸੇ ਡਿਵਾਈਸ ਦੇ ਉਹ ਸਕੂਲ ਗਿਆ ਅਤੇ ਇਹ ਉਸਦੇ ਲਈ ਬਹੁਤ ਮੁਸ਼ਕਲ ਸੀ। ਅੱਧ ਅਗਸਤ ਦੇ ਇੱਕ ਪੱਤਰ ਵਿੱਚ ਸਿੱਖਿਆ ਮੰਤਰੀ ਨੇਲੋ ਆਲਟੋਮੇਰ ਨੇ ਮੈਨੀਟੋਬਾ ਦੇ ਜਨਤਕ ਤੌਰ ਤੇ ਫੰਡ ਪ੍ਰਾਪਤ ਗ੍ਰੇਡ ਸਕੂਲਾਂ ਦੇ ਨੇਤਾਵਾਂ ਨੂੰ ਨਿਰਦੇਸ਼ ਦਿੱਤਾ ਸੀ ਕਿ ਉਹ ਕਿੰਡਰਗਾਰਟਨ ਤੋਂ ਗ੍ਰੇਡ 8 ਤੱਕ ਦੇ ਵਿਦਿਆਰਥੀਆਂ ਨੂੰ ਇਸ ਪਤਝੜ ਤੋਂ ਸ਼ੁਰੂ ਹੋਣ ਵਾਲੇ ਸਕੂਲ ਦੇ ਸਮੇਂ ਦੌਰਾਨ ਆਪਣੇ ਸੈੱਲਫੋਨ ਦੀ ਵਰਤੋਂ ਕਰਨ ਤੋਂ ਬਿਲਕੁਲ ਮਨ੍ਹਾ ਕਰ ਦੇਣਗੇ। ਗ੍ਰੇਡ 9 ਤੋਂ 12 ਦੇ ਵਿਦਿਆਰਥੀਆਂ ਨੂੰ ਸਿਰਫ ਦੁਪਹਿਰ ਦੇ ਖਾਣੇ ਅਤੇ ਹੋਰ ਬ੍ਰੇਕਾਂ ਦੌਰਾਨ ਡਿਵਾਈਸਾਂ ਦੀ ਵਰਤੋਂ ਕਰਨ ਦੀ ਇਜਾਜ਼ਤ ਸੀ। ਮੈਨੀਟੋਬਾ K-12 ਦੇ ਵਿਦਿਆਰਥੀਆਂ ਲਈ ਸੈੱਲਫੋਨ ਪਾਬੰਦੀ ਸ਼ੁਰੂ ਕਰਨ ਵਾਲਾ ਆਖਰੀ ਪੱਛਮੀ ਕੈਨੇਡੀਅਨ ਸੂਬਾ ਸੀ। Alberta, British Columbia, Quebec, Ontario ਅਤੇ ਨੋਵਾ ਸਕੋਸ਼ੀਆ ਵਿੱਚ ਘੋਸ਼ਣਾਵਾਂ ਤੋਂ ਬਾਅਦ ਸਸਕੈਚੁਆਨ ਨੇ ਇੱਕ ਹਫ਼ਤਾ ਪਹਿਲਾਂ ਇਸ ਨੀਤੀ ਦੀ ਘੋਸ਼ਣਾ ਕੀਤੀ ਸੀ। ਮੈਨੀਟੋਬਾ ਦੇ ਦਿਸ਼ਾ ਨਿਰਦੇਸ਼ ਅਧਿਆਪਕਾਂ ਦੁਆਰਾ ਨਿਰਦੇਸ਼ਿਤ ਕੀਤੇ ਜਾਣ ਤੇ ਵਿੱਦਿਅਕ ਉਦੇਸ਼ਾਂ ਲਈ ਕਲਾਸ ਵਿੱਚ ਫੋਨ ਦੀ ਵਰਤੋਂ ਦੀ ਇਜਾਜ਼ਤ ਦਿੰਦੇ ਨੇ ਅਤੇ ਮੈਡੀਕਲ ਸਥਿਤੀਆਂ ਜਾਂ ਵਿਭਿੰਨ ਸਿੱਖਣ ਦੀਆਂ ਲੋੜਾਂ ਵਾਲੇ ਵਿਦਿਆਰਥੀਆਂ ਲਈ ਅਪਵਾਦ ਬਣਾਉਂਦੇ ਨੇ। ਬਾਗੂ ਨੇ ਕਿਹਾ ਕਿ ਉਸਨੇ ਆਪਣੇ ਬੇਟੇ ਦੇ ਬਾਲ ਰੋਗਾਂ ਦੇ ਡਾਕਟਰ ਨਾਲ ਵੀ ਗੱਲ ਕੀਤੀ ਕਿ ਕੀ 13 ਸਾਲ ਦੇ ਬੱਚੇ ਨੂੰ ਡਾਕਟਰੀ ਛੋਟ ਦੀ ਲੋੜ ਹੋ ਸਕਦੀ ਹੈ ਤਾਂ ਜੋ ਆਪਣੇ ਸੈੱਲਫੋਨ ਦੀ ਵਰਤੋਂ ਕਰ ਸਕੇ ਜੇਕਰ ਸਕੂਲ ਦਾ ਉਪਕਰਨ ਉਪਲਬਧ ਨਹੀਂ ਹੈ। ਉਸਨੇ ਵੀਰਵਾਰ ਨੂੰ ਆਪਣੇ ਬੇਟੇ ਦੇ ਪ੍ਰਿੰਸੀਪਲ ਨਾਲ ਮੁਲਾਕਾਤ ਕੀਤੀ ਤੇ ਆਪਣੇ ਬੇਟੇ ਦੀ ਵਕਾਲਤ ਕੀਤੀ ਜਦੋਂ ਕਲਾਸ ਵਿੱਚ ਇੱਕ ਵਿੱਦਿਅਕ ਅਤੇ ਭਾਵਨਾਤਮਕ ਸਹਾਇਤਾ ਸਾਧਨ ਵਜੋਂ ਇੱਕ ਟੈਬਲੇਟ ਨੂੰ ਸੁਰੱਖਿਅਤ ਕਰਨ ਦੇ ਯੋਗ ਸੀ। ਸਕੂਲ ਵਿੱਚ ਉਸ ਦਾ ਦੂਜਾ ਦਿਨ ਬਹੁਤ ਵਧੀਆ ਰਿਹਾ ਅਤੇ ਉਹ ਇੰਨਾ ਅਸ਼ਾਂਤ ਨਹੀਂ ਸੀ। ਬਾਗੂ ਨੇ ਕਿਹਾ ਕਿ ਮੈਂ ਬਹੁਤ ਸਾਰੇ ਬੱਚਿਆਂ ਅਤੇ ਪਰਿਵਾਰਾਂ ਨੂੰ ਇਸ ਵਿੱਚੋਂ ਲੰਘਦੇ ਵੇਖਿਆ ਹੈ ਅਤੇ ਉਹ ਨਹੀਂ ਜਾਣਦੇ ਕਿ ਕੀ ਕਦਮ ਚੁੱਕਣੇ ਚਾਹੀਦੇ ਨੇ। ਇੱਥੇ ਬਹੁਤ ਸਾਰੇ ਬੱਚੇ ਨੇ ਜੋ ਸਕੂਲ ਪ੍ਰਣਾਲੀ ਦੇ ਵਿੱਚ ਨੇ ਅਤੇ ਉਹਨਾਂ ਦੇ ਮਾਪੇ ਕਿਤੇ ਗਵਾਚ ਗਏ ਨੇ, ਜਦਕਿ ਮਾਪੇ ਆਪਣੇ ਬੱਚੇ ਲਈ ਡਾਕਟਰ ਦਾ ਨੋਟ ਪ੍ਰਾਪਤ ਕਰ ਸਕਦੇ ਨੇ। ਵਿਨੀਪੈਗ ਦੇ ਇੱਕ ਬਾਲ ਰੋਗ ਵਿਗਿਆਨੀ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਸੈੱਲਫੋਨ ਪਾਬੰਦੀ ਤੋਂ ਛੋਟ ਦੇਣ ਲਈ ਮਾਪਿਆਂ ਨੂੰ ਇਹ ਲੈਣ ਦੀ ਲੋੜ ਨਹੀਂ ਹੈ। ਡਾਕਟਰ ਰੂਥ ਗ੍ਰੀਨਜ਼ ਨੇ ਸਰਕਾਰੀ ਮੀਡੀਆ ਨੂੰ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਪਾਲਿਸੀ ਦੇ ਅੰਦਰ ਮਾਪਿਆਂ ਲਈ ਅਧਿਆਪਕਾਂ ਅਤੇ ਪ੍ਰਿੰਸੀਪਲਾਂ ਨਾਲ ਖੁੱਲ੍ਹੀ ਚਰਚਾ ਕਰਨ ਲਈ ਭੱਤੇ ਨੇ।
ਕੈਨੇਡੀਅਨ ਪੀਡੀਆਟ੍ਰਿਕ ਸੁਸਾਇਟੀ ਦੇ ਸਾਬਕਾ ਪ੍ਰਧਾਨ ਗ੍ਰੀਮਸ ਨੇ ਕਿਹਾ ਕਿ ਸੈੱਲਫੋਨ ਸਕੂਲ ਵਿੱਚ ਇੱਕ ਭਟਕਣਾ ਦਾ ਕਾਰਨ ਬਣ ਸਕਦੇ ਨੇ ਅਤੇ ਕੁਝ ਸੋਸ਼ਲ ਮੀਡੀਆ ਪਲੇਟਫਾਰਮਾਂ ਤੱਕ ਪਹੁੰਚ ਬੱਚਿਆਂ ਅਤੇ ਕਿਸ਼ੋਰਾਂ ਲਈ ਖਤਰਨਾਕ ਹੋ ਸਕਦੀ ਹੈ। ਪਰ ਜੇ ਇਸ ਦੀ ਵਰਤੋਂ ਡਾਕਟਰੀ ਸਹਾਇਤਾ ਵਜੋਂ ਕੀਤੀ ਜਾ ਰਹੀ ਹੈ, ਸ਼ੂਗਰ ਵਾਲੇ ਕਿਸੇ ਵਿਅਕਤੀ ਲਈ ਸ਼ੂਗਰ ਦੇ ਪੱਧਰਾਂ ਦੀ ਨਿਗਰਾਨੀ ਕਰਨ ਲਈ ਇੱਕ ਐਪ ਦੀ ਵਰਤੋਂ ਕੀਤੀ ਜਾ ਰਹੀ ਹੈ, ਤਾਂ ਫਿਰ ਇਹ ਮਦਦਗਾਰ ਵੀ ਹੋ ਸਕਦਾ ਹੈ। ਗ੍ਰੀਮਸ ਨੇ ਕਿਹਾ ਕਿ ਉਸਨੇ ਪਾਬੰਦੀ ਦੇ ਤਹਿਤ ਡਾਕਟਰੀ ਛੋਟਾਂ ਲਈ ਹਜੇ ਤੱਕ ਕੋਈ ਨੋਟ ਮੁਹੱਈਆ ਨਹੀਂ ਕਰਵਾਏ, ਪਰ ਉਹਨਾਂ ਨੂੰ ਉਮੀਦ ਹੈ ਕਿ ਬੇਨਤੀਆਂ ਕੀਤੀਆਂ ਜਾਣਗੀਆਂ। ਆਪਣੀ ਵੈਬਸਾਈਟ ਤੇ ਇੱਕ ਪੋਸਟ ਵਿੱਚ ਮੈਨੀਟੋਬਾ ਦੇ College of Physicians and Surgeons ਨੇ ਕਿਹਾ ਕਿ ਡਾਕਟਰ ਦਾ ਨੋਟ ਪ੍ਰਦਾਨ ਕਰਨਾ ਇੱਕ ਗੰਭੀਰ ਜ਼ਿੰਮੇਵਾਰੀ ਹੈ ਅਤੇ ਬਿਨਾਂ ਕਿਸੇ ਮਿਹਨਤ ਦੇ ਨਹੀਂ ਕੀਤਾ ਜਾਣਾ ਚਾਹੀਦਾ। ਇਸ ਵਿੱਚ ਕਿਹਾ ਗਿਆ ਹੈ ਕਿ ਕੁਝ ਬੇਨਤੀਆਂ ਇੰਨੀਆਂ ਸਪਸ਼ਟ ਨਹੀਂ ਹੋ ਸਕਦੀਆਂ ਅਤੇ ਇਹ ਨਿਰਧਾਰਿਤ ਕਰਨ ਵਿੱਚ ਕਲੀਨਿਕਲ ਨਿਰਣੇ ਦੀ ਲੋੜ ਹੋਵੇਗੀ ਕਿ ਕੀ ਇੱਕ ਮੈਡੀਕਲ ਨੋਟ ਦੀ ਪੁਸ਼ਟੀ ਕੀਤੀ ਗਈ ਹੈ। ਪੈਂਬਿਨਾ ਟ੍ਰੇਲਜ਼ ਸਕੂਲ ਡਿਵੀਜ਼ਨ ਨੇ ਸੈੱਲਫੋਨ ਪਾਬੰਦੀ ਲਈ ਡਾਕਟਰੀ ਛੋਟਾਂ ਤੇ ਟਿੱਪਣੀ ਕਰਨ ਲਈ ਮੀਡੀਆ ਦੀ ਬੇਨਤੀ ਦਾ ਪ੍ਰਕਾਸ਼ਨ ਤੋਂ ਪਹਿਲਾਂ ਜਵਾਬ ਨਹੀਂ ਦਿੱਤਾ। ਵਿਨੀਪੈਗ ਵਿੱਚ ਇੱਕ ਹੋਰ ਸਕੂਲ ਡਿਵੀਜ਼ਨ ਦੇ ਬੁਲਾਰੇ ਨੇ ਕਿਹਾ ਹੈ ਕਿ ਇਸ ਦਾ ਸਟਾਫ ਇੱਕ ਵਿਦਿਆਰਥੀ ਦੀਆਂ ਮੈਡੀਕਲ ਅਤੇ ਸਿੱਖਣ ਦੀਆਂ ਲੋੜਾਂ ਨੂੰ ਸਮਝਣ ਲਈ ਮਾਪਿਆਂ ਨਾਲ ਗੱਲ ਕਰਦਾ ਹੈ ਤੇ ਉਸੇ ਹੀ ਅਨੁਸਾਰ ਇਹ ਨਿਯਮ ਲਾਗੂ ਕੀਤਾ ਜਾਂਦਾ ਹੈ। ਲੂਇਸ ਰੀਲ ਸਕੂਲ ਡਿਵੀਜ਼ਨ ਦੇ ਬੁਲਾਰੇ ਨੇ ਕਿਹਾ ਹੈ ਕਿ ਵਿਦਿਆਰਥੀ ਦੀ ਸਿਹਤ ਸੰਭਾਲ ਯੋਜਨਾ ਵਿੱਚ ਕੋਈ ਵੀ ਛੋਟਾਂ ਦਰਜ ਨੇ। ਬੁਲਾਰੇ ਨੇ ਡਾਇਬੀਟੀਜ਼ ਵਾਲੇ ਵਿਦਿਆਰਥੀ ਦੀ ਉਦਾਹਰਨ ਦਾ ਵੀ ਹਵਾਲਾ ਦਿੱਤਾ, ਜੋ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ ਦੀ ਨਿਗਰਾਨੀ ਕਰਨ ਲਈ ਆਪਣੇ ਸੈੱਲਫੋਨ ਦੀ ਵਰਤੋਂ ਕਰਦਾ ਹੈ। ਬੁਲਾਰੇ ਨੇ ਇੱਕ ਈਮੇਲ ਬਿਆਨ ਵਿੱਚ ਕਿਹਾ, ਅਜਿਹੇ ਮਾਮਲਿਆਂ ਵਿੱਚ ਵਿਦਿਆਰਥੀਆਂ ਨੂੰ ਸਿਰਫ ਇਸ ਉਦੇਸ਼ ਲਈ ਫੋਨ ਦੀ ਵਰਤੋਂ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਅਤੇ ਉਹ ਇਸ ਸੰਬੰਧ ਵਿੱਚ ਬਹੁਤ ਜ਼ਿੰਮੇਵਾਰ ਸਾਬਤ ਹੋਏ ਨੇ। ਲੂਇਸ ਰੀਲ ਸਕੂਲ ਡਿਵੀਜ਼ਨ ਨੇ ਇਹ ਨਹੀਂ ਦੱਸਿਆ ਕਿ ਕਿੰਨੇ ਵਿਦਿਆਰਥੀਆਂ ਨੂੰ ਛੋਟ ਲਈ ਮਨਜ਼ੂਰੀ ਦਿੱਤੀ ਗਈ ਹੈ। ਇਸ ਦੌਰਾਨ ਬਾਗੂ ਨੇ ਕਿਹਾ ਕਿ ਉਸਨੇ ਆਪਣੇ ਕਿਸ਼ੋਰ ਨਾਲ ਇਸ ਬਾਰੇ ਗੱਲ ਕੀਤੀ ਕਿ ਕਿਵੇਂ ਜੇਕਰ ਸਵਾਲ ਚੁੱਕੇ ਜਾਂਦੇ ਨੇ ਤਾਂ ਉਹ ਦੂਜੇ ਵਿਦਿਆਰਥੀਆਂ ਜਾਂ ਮਾਪਿਆਂ ਨੂੰ ਸਮਝਾ ਸਕਦੇ ਨੇ ਕਿ ਉਹ ਟੈਬਲੇਟ ਜਾਂ ਸੈੱਲਫੋਨ ਕਿਉਂ ਵਰਤ ਰਹੇ ਨੇ। ਬਾਗੂ ਨੇ ਕਿਹਾ ਕਿ ਉਹਨਾਂ ਦਾ ਬੇਟਾ ਕੋਈ ਅਜਿਹਾ ਵਿਅਕਤੀ ਨਹੀਂ ਜੋ ਇਹ ਕਹਿਣ ਤੋਂ ਝਿਜਕੇ ਕਿ ਉਹ ਅਪਾਹਿਜ ਹੈ ਅਤੇ ਲੋਕਾਂ ਨੂੰ ਇਸ ਪਿੱਛੇ ਦੇ ਕਾਰਨਾਂ ਨੂੰ ਵੀ ਸਮਝਣਾ ਪਵੇਗਾ। ਹੜਤਾਲ ਦੀ ਸਮਾਂ ਸੀਮਾ ਨੇੜੇ ਆਉਣ ਤੇ ਏਅਰ ਕੈਨੇਡਾ ਅਗਲੇ ਹਫ਼ਤੇ ਦੇ ਅੰਤ ਤੱਕ ਉਡਾਨਾਂ ਨੂੰ ਮੁਅੱਤਲ ਕਰਨਾ ਸ਼ੁਰੂ ਕਰ ਸਕਦੀ ਹੈ। ਏਅਰ ਕੈਨੇਡਾ ਦੇ ਪਾਇਲਟ 17 ਸਤੰਬਰ ਨੂੰ ਕਾਨੂੰਨੀ ਹੜਤਾਲ ਦੀ ਸਥਿਤੀ ਦੇ ਵਿੱਚ ਹੋਣਗੇ ਤੇ ਇਸ ਦਾ ਲੋਕਾਂ ਦੇ ਉੱਤੇ ਗਹਿਰਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਏਅਰ ਕੈਨੇਡਾ ਨੇ ਅੱਜ ਇੱਕ ਬਿਆਨ ਵਿੱਚ ਕਿਹਾ ਹੈ ਕਿ ਏਅਰ ਕੈਨੇਡਾ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਲਈ ਸੰਕਟਕਾਲੀਨ ਯੋਜਨਾਵਾਂ ਨੂੰ ਅੰਤਿਮ ਰੂਪ ਦੇ ਰਿਹਾ ਹੈ, ਕਿਉਂਕਿ ਪਾਇਲਟ ਯੂਨੀਅਨ ਨਾਲ ਗੱਲਬਾਤ ਇੱਕ ਰੁਕਾਵਟ ਦੇ ਨੇੜੇ ਹੈ। ਏਅਰਲਾਈਨ ਅਤੇ ਉਸ ਦੀ ਯੂਨਿਟ ਏਅਰ ਕੈਨੇਡਾ ਰੋਜ਼ 3 ਦਿਨਾਂ ਲਈ ਹੌਲੀ-ਹੌਲੀ ਉਡਾਨਾਂ ਨੂੰ ਮੁਅੱਤਲ ਕਰਨ ਦੀ ਤਿਆਰੀ ਕਰ ਰਹੇ ਨੇ। ਸੰਭਾਵਿਤ ਤੌਰ ਤੇ 15 ਸਤੰਬਰ ਤੋਂ ਇਹ ਸ਼ੁਰੂ ਹੋ ਜਾਵੇਗਾ।
ਜਦੋਂ ਤੱਕ ਕੋਈ ਸਮਝੌਤਾ ਨਹੀਂ ਹੋ ਜਾਂਦਾ, ਕੈਰੀਅਰ ਜਾਂ ਯੂਨੀਅਨ ਦੁਆਰਾ 72 ਘੰਟੇ ਦੀ ਹੜਤਾਲ ਦਾ ਨੋਟਿਸ ਜਾਂ ਇੱਕ ਤਾਲਾਬੰਦੀ ਨੋਟਿਸ ਜਾਰੀ ਕਰਨ ਦੀ ਸੰਭਾਵਨਾ ਹੈ, ਜੋ 3 ਦਿਨਾਂ ਦੀ ਵਿੰਡ ਡਾਊਨ ਯੋਜਨਾ ਨੂੰ ਚਾਲੂ ਕਰਦਾ ਹੈ। ਏਅਰ ਕੈਨੇਡਾ ਅਤੇ ਏਅਰਲਾਈਨ ਪਾਇਲਟ ਐਸੋਸੀਏਸ਼ਨ, ਜੋ ਕਿ ਕੈਨੇਡਾ ਦੇ ਸਭ ਤੋਂ ਵੱਡੇ ਕੈਰੀਅਰ ਤੇ 5200 ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਦੀ ਹੈ, ਉਸ ਵਿਚਾਲੇ ਗੱਲਬਾਤ ਜਾਰੀ ਹੈ, ਪਰ ਦੋਵੇਂ ਧਿਰਾਂ ਬਹੁਤ ਦੂਰ ਨੇ, ਕੰਪਨੀ ਦਾ ਇਹ ਕਹਿਣਾ ਹੈ। CEO Michael ਰੂਜ਼ੋ ਨੇ ਸੋਮਵਾਰ ਨੂੰ ਬਿਆਨ ਦਿੱਤਾ ਹੈ ਤੇ ਕਿਹਾ ਕਿ ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੇ ਪਾਇਲਟ ਸਮੂਹ ਨਾਲ ਸਮਝੌਤੇ ਤੇ ਪਹੁੰਚਣ ਲਈ ਹਜੇ ਵੀ ਸਮਾਂ ਹੈ, ਬਸ਼ਰਤੇ ALPA ਆਪਣੀਆਂ ਤਨਖਾਹਾਂ ਦੀਆਂ ਮੰਗਾਂ ਨੂੰ ਮੱਧਮ ਕਰੇ, ਜੋ ਕਿ ਔਸਤ ਕੈਨੇਡੀਅਨ ਉਜਰਤ ਵਾਧੇ ਤੋਂ ਕਿਤੇ ਵੱਧ ਨੇ। 98% ਤੇ ਪਾਇਲਟਾਂ ਨੇ ਪਿਛਲੇ ਮਹੀਨੇ ਨੌਕਰੀ ਦੀ ਕਾਰਵਾਈ ਦੇ ਹੱਕ ਵਿੱਚ ਭਾਰੀ ਵੋਟਾਂ ਪਾਈਆਂ। ਯੂਨੀਅਨ ਅਤੇ ਏਅਰਲਾਈਨ ਨੇ 27 ਅਗਸਤ ਨੂੰ 3 ਹਫ਼ਤਿਆਂ ਦੇ ਕੂਲਿੰਗ ਆਫ ਪੀਰੀਅਡ ਵਿੱਚ ਦਾਖਲਾ ਲਿਆ ਸੀ, ਜੋ ਕੈਨੇਡੀਅਨ ਕਾਨੂੰਨ ਦੁਆਰਾ ਲਾਜ਼ਮੀ ਹੈ। ਏਅਰ ਕੈਨੇਡਾ ਦੇ ਪਾਇਲਟ ਆਪਣੇ ਉੱਚ ਕਮਾਈ ਵਾਲੇ ਅਮਰੀਕੀ ਹਮਰੁਤਬਾ, ਜਿਨ੍ਹਾਂ ਨੇ ਪਾਇਲਟਾਂ ਦੀ ਘਾਟ ਅਤੇ ਮਜ਼ਬੂਤ ਯਾਤਰਾ ਦੀ ਮੰਗ ਦੇ ਵਿਚਾਲੇ 2023 ਵਿੱਚ ਰਿਕਾਰਡ ਕੰਟਰੈਕਟ ਪ੍ਰਾਪਤ ਕੀਤੇ ਨੇ, ਉਹਨਾਂ ਨਾਲ ਤਨਖਾਹ ਅਸਮਾਨਤਾ ਨੂੰ ਬੰਦ ਕਰਨ ਲਈ ਬੇਮਿਸਾਲ ਤਨਖਾਹ ਵਿੱਚ ਵਾਧੇ ਦੀ ਵਕਾਲਤ ਕੀਤੀ ਹੈ। ਯੂਨੀਅਨ ਦੇ ਏਅਰ ਕੈਨੇਡਾ ਦਲ ਦੀ ਮੁਖੀ ਚਾਰਲੀਨ ਹੁਡੀ ਨੇ ਪਿਛਲੇ ਮਹੀਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਅਸੀਂ ਕੁਝ ਇਹੋ ਜਿਹੇ ਰੂਟਾਂ ਤੇ ਇੱਕੋ ਹਵਾਈ ਖੇਤਰ ਵਿੱਚ ਇੱਕੋ ਯਾਤਰੀਆਂ ਨੂੰ ਉਡਾ ਰਹੇ ਹਾਂ ਅਤੇ ਉਹਨਾਂ ਪਾਇਲਟਾਂ ਨੂੰ ਸਾਡੇ ਨਾਲੋਂ ਨਾਟਕੀ ਢੰਗ ਨਾਲ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਐਲਪਾ ਦੇ ਪਾਇਲਟਾਂ ਨੇ ਪਹਿਲਾਂ ਕਿਹਾ ਹੈ ਕਿ ਅਮਰੀਕੀ ਵਿਰੋਧੀ ਡੈਲਟਾ ਏਅਰਲਾਈਨਜ਼ ਤੇ ਮੌਜੂਦਾ ਤਨਖਾਹ ਦਰਾਂ ਕੈਨੇਡੀਅਨ ਕੈਰੀਅਰ ਦੀਆਂ ਘੰਟਾਵਾਰ ਤਨਖਾਹ ਦਰਾਂ ਨਾਲੋਂ 45% ਵੱਧ ਨੇ। TD ਕੋਵੇਨ ਵਿਸ਼ਲੇਸ਼ਕ ਥਾਮਸ ਫਿਟਜ਼ਗੇਰਾਲਡ ਨੇ ਪਿਛਲੇ ਹਫ਼ਤੇ ਇੱਕ ਨੋਟ ਦੇ ਵਿੱਚ ਲਿਖਿਆ ਹੈ ਕਿ ਅਸੀਂ, ਯਾਨੀ ਕਿ ਏਅਰ ਕੈਨੇਡਾ ਦੇ ਪਾਇਲਟਾਂ ਦੀ ਨਿਰਾਸ਼ਾ ਦੀ ਪ੍ਰਸ਼ੰਸਾ ਕਰਦੇ ਹਾਂ, ਪਰ ਇਹ ਵੀ ਨੋਟ ਕਰਦੇ ਹਾਂ ਕਿ ਅਮਰੀਕਾ ਵਿੱਚ ਪਾਇਲਟ ਸਪਲਾਈ ਦੇ ਆਲੇ-ਦੁਆਲੇ ਦਾਖਲੇ ਦੀਆਂ ਰੁਕਾਵਟਾਂ ਦੇ ਕਾਰਨ ਸਥਿਤੀ ਸੇਬਾਂ ਲਈ ਬਿਲਕੁਲ ਸਹੀ ਨਹੀਂ ਹੈ। ਪਿਛਲੇ ਸਾਲ ਮਾਰਚ ਅਤੇ ਸਤੰਬਰ ਦੇ ਵਿਚਾਲੇ ਡੈਲਟਾ ਏਅਰਲਾਈਨਜ਼, ਯੂਨਾਈਟਿਡ ਏਅਰਲਾਈਨਜ਼ ਅਤੇ ਅਮਰੀਕਨ ਏਅਰਲਾਈਨਜ਼ ਦੇ ਪਾਇਲਟਾਂ ਨੇ 34% ਤੋਂ 40% ਤੱਕ ਦੇ 4 ਸਾਲਾਂ ਦੀ ਤਨਖਾਹ ਵਿੱਚ ਵਾਧੇ ਸਣੇ ਸਮਝੌਤੇ ਪ੍ਰਾਪਤ ਕੀਤੇ। ਇਸ ਸਾਲ ਦੇ ਸ਼ੁਰੂ ਵਿੱਚ ਵੈਸਟਜੈਟ ਦੇ ਪਾਇਲਟਾਂ ਨੇ ਹੜਤਾਲ ਨੂੰ ਟਾਲਦਿਆਂ ਇੱਕ ਨਵੇਂ ਸੌਦੇ ਦੀ ਪੁਸ਼ਟੀ ਕੀਤੀ। ਏਅਰ ਕੈਨੇਡਾ ਨੇ ਇਹ ਵੀ ਅਨੁਮਾਨ ਲਗਾਇਆ ਹੈ ਕਿ ਇੱਕ ਵਾਰ ਪੂਰੀ ਤਰ੍ਹਾਂ ਬੰਦ ਹੋਣ ਤੋਂ ਬਾਅਦ ਆਮ ਕੰਮਕਾਜ ਮੁੜ ਸ਼ੁਰੂ ਹੋਣ ਵਿੱਚ 7 ਤੋਂ 10 ਦਿਨ ਲੱਗਣਗੇ।
ਸਵੇਰੇ 12:01 ET ਦੇ ਤੌਰ ਤੇ ਪੂਰੀ ਤਰ੍ਹਾਂ ਬੰਦ ਹੋਣ ਦੇ ਨਾਲ ਇਸ ਦੇ ਸਿਸਟਮ ਦੀਆਂ ਉਡਾਨਾਂ 3 ਦਿਨਾਂ ਵਿੱਚ ਰੱਦ ਕਰ ਦਿੱਤੀਆਂ ਜਾਣਗੀਆਂ ਅਤੇ ਇਹ 18 ਸਤੰਬਰ ਨੂੰ ਹੋਵੇਗਾ। ਕੰਪਨੀ ਫਲਾਈਟ ਰੱਦ ਹੋਣ ਦੀ ਸਥਿਤੀ ਵਿੱਚ ਆਪਣੇ ਫਸੇ ਹੋਏ ਯਾਤਰੀਆਂ ਨੂੰ ਅਨੁਕੂਲਿਤ ਕਰਨ ਲਈ ਹੋਰ ਏਅਰਲਾਈਨਾਂ ਨਾਲ ਗੱਲਬਾਤ ਕਰ ਰਹੀ ਹੈ। ਕੰਪਨੀ ਦਾ ਕਹਿਣਾ ਹੈ ਕਿ ਏਅਰ ਕੈਨੇਡਾ ਐਕਸਪ੍ਰੈਸ ਬ੍ਰਾਂਡ ਦੇ ਤਹਿਤ ਉਡਾਨਾਂ ਜਾਰੀ ਰਹਿਣਗੀਆਂ, ਕਿਉਂਕਿ ਉਹ ਥਰਡ ਪਾਰਟੀ ਦੇ ਕੈਰੀਅਰਾਂ ਦੁਆਰਾ ਸੰਚਾਲਿਤ ਕੀਤੀਆਂ ਜਾਂਦੀਆਂ ਨੇ। ਐਲਪਾ ਨੇ ਟਿੱਪਣੀ ਲਈ ਰਾਇਟਰਸ ਦੀ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਇਸ ਸਾਲ ਦੇ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ 2 ਸਾਲ ਦੀ ਸਟੱਡੀ ਕੈਪ ਲਗਾਉਣ ਦਾ ਐਲਾਨ ਕੀਤਾ ਸੀ ਤੇ ਹੁਣ ਯੂਨੀਵਰਸਿਟੀਜ਼ ਕੈਨੇਡਾ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲਿਆਂ ਦੇ ਵਿੱਚ ਭਾਰੀ ਕਮੀ ਵੇਖਣ ਨੂੰ ਮਿਲ ਰਹੀ ਹੈ। ਲਗਭਗ 45% ਦੀ ਕਮੀ ਆਈ ਹੈ, ਜਿਸ ਕਰਕੇ ਸਾਲਾਨਾ ਬਜਟ ਵੀ ਹਿਲਦਾ ਵਿਖਾਈ ਦਿੱਤਾ ਹੈ। ਕੈਨੇਡਾ ਦੀਆਂ ਲਗਭਗ 100 ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਨ ਵਾਲਾ ਇੱਕ ਸਮੂਹ ਚੇਤਾਵਨੀ ਦੇ ਰਿਹਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਸੰਘੀ ਸਰਕਾਰ ਦੀ ਕੈਪ ਦਾ ਪ੍ਰਭਾਵ ਆਟਵਾ ਦੇ ਉਦੇਸ਼ ਨਾਲੋਂ ਬਹੁਤ ਜ਼ਿਆਦਾ ਹੋਵੇਗਾ। ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰਧਾਨ ਗੈਬਰੀਅਲ ਮਿਲਰ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਜਦੋਂ ਸਕੂਲ ਅਧਿਕਾਰਿਤ ਤੌਰ ਤੇ ਗਿਣਤੀ ਕਰਦੇ ਨੇ ਕਿ ਕਿੰਨੇ ਵਿਦਿਆਰਥੀ ਆਏ ਤੇ ਦਾਖਲ ਹੋਏ ਨੇ, ਤਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘੱਟੋ-ਘੱਟ ਅੰਤਿਮ ਗਿਣਤੀ ਅਕਤੂਬਰ ਤੱਕ 45% ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਰਾਸ਼ਟਰੀ ਕੈਪ ਜਨਵਰੀ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੁਆਰਾ ਰੱਖੀ ਗਈ ਸੀ, ਜਿਸ ਨੇ ਉਸ ਸਮੇਂ ਕਿਹਾ ਸੀ ਕਿ ਅਗਲੇ 2 ਸਾਲਾਂ ਵਿੱਚ ਦਾਖਲੇ ਵਿੱਚ 35% ਦੀ ਕਮੀ ਆਵੇਗੀ ਤੇ ਇਹ ਉਪਾਅ ਅਸਥਾਈ ਸਨ। ਇਸ ਨੂੰ ਰਿਹਾਇਸ਼, ਸਿਹਤ ਸੰਭਾਲ ਅਤੇ ਹੋਰ ਸੇਵਾਵਾਂ ਦੇ ਦਬਾਅ ਦਾ ਹਵਾਲਾ ਦਿੰਦੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਤੇਜ਼ੀ ਨਾਲ ਵਾਧੇ ਨੂੰ ਰੋਕਣ ਦੇ ਇੱਕ ਤਰੀਕੇ ਵਜੋਂ ਲਾਗੂ ਕੀਤਾ ਗਿਆ ਸੀ। ਮੰਤਰੀ ਨੇ ਕਿਹਾ ਹੈ ਕਿ ਸੀਮਾ ਦੇ ਨਤੀਜੇ ਵਜੋਂ 2024 ਵਿੱਚ ਲਗਭਗ 3,64,000 ਪ੍ਰਵਾਨਿਤ ਸਟੱਡੀ ਪਰਮਿਟ ਮਿਲਣ ਦੀ ਉਮੀਦ ਸੀ। ਇਸ ਸੰਖਿਆ ਨੂੰ ਲਗਭਗ 2,92,000 ਪ੍ਰਵਾਨਿਤ ਪਰਮਿਟਾਂ ਦੇ ਨਾਲ ਸੰਸ਼ੋਧਿਤ ਕੀਤਾ ਗਿਆ ਹੈ। ਹਾਲਾਂਕਿ ਇਹ ਕੈਪ ਰਾਸ਼ਟਰੀ ਹੈ, ਉਹਨਾਂ ਪ੍ਰਾਂਤਾਂ ਜਿਨ੍ਹਾਂ ਨੇ ਦਾਖਲੇ ਵਿੱਚ ਸਭ ਤੋਂ ਵੱਧ ਅਸਥਾਈ ਵਾਧਾ ਦੇਖਿਆ ਸੀ, ਉਹਨਾਂ ਨੂੰ ਹੋਰ ਅਧਿਕਾਰ ਖੇਤਰਾਂ ਦੇ ਮੁਕਾਬਲੇ ਵਿਦਿਆਰਥੀਆਂ ਦੀ ਗਿਣਤੀ ਵਿੱਚ ਕਟੌਤੀ ਕਰਨੀ ਪਵੇਗੀ, ਜਦਕਿ ਕੈਨੇਡਾ ਦੀਆਂ ਯੂਨੀਵਰਸਿਟੀਆਂ ਵਿੱਚ ਘੱਟੋ-ਘੱਟ 45% ਦੀ ਗਿਰਾਵਟ ਦੇਖੀ ਜਾ ਸਕਦੀ ਹੈ। ਦੇਸ਼ ਦੇ ਕਾਲਜਾਂ ਅਤੇ ਸੰਸਥਾਵਾਂ ਦੀ ਨੁਮਾਇੰਦਗੀ ਕਰਨ ਵਾਲੇ ਸਮੂਹ ਦਾ ਕਹਿਣਾ ਹੈ ਕਿ ਉਹ 54% ਦੀ ਗਿਰਾਵਟ ਦੀ ਉਮੀਦ ਕਰ ਰਹੇ ਨੇ। ਕਾਲਜ ਅਤੇ ਇੰਸਟੀਚਿਊਟਸ ਕੈਨੇਡਾ ਦੇ ਸਰਕਾਰੀ ਸੰਬੰਧਾਂ ਦੇ ਡਾਇਰੈਕਟਰ ਮਾਈਕਲ ਮੈਕਡੋਨਲਡ ਨੇ ਦੱਸਿਆ ਕਿ ਇਹ ਬਿਲਕੁਲ ਸਪਸ਼ਟ ਹੈ ਕਿ ਦੇਸ਼ ਭਰ ਵਿੱਚ ਦਾਖਲੇ ਵਿੱਚ ਇੱਕ ਬਹੁਤ ਮਹੱਤਵਪੂਰਨ ਕਮੀ ਆਈ ਹੈ। ਕਈ ਪ੍ਰਾਂਤਾਂ ਦੇ ਸਕੂਲਾਂ ਨੇ ਘੋਸ਼ਣਾ ਤੋਂ ਬਾਅਦ ਕੈਪ ਤੇ ਚਿੰਤਾ ਜ਼ਾਹਿਰ ਕੀਤੀ ਹੈ। ਐਟਲਾਂਟਿਕ ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਨੇ ਜੁਲਾਈ ਵਿੱਚ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਉਹਨਾਂ ਨੇ ਪਹਿਲਾਂ ਹੀ ਦਾਖਲੇ ਵਿੱਚ ਕਮੀ ਵੇਖੀ ਹੈ।
ਨੋਵਾ ਸਕੋਸ਼ੀਆ ਨੇ ਆਉਣ ਵਾਲੇ ਸਕੂਲੀ ਸਾਲ ਲਈ 4000 ਤੋਂ ਘੱਟ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਵੀਕਾਰ ਕੀਤਾ ਸੀ। 2023 ਵਿੱਚ ਦੇਖੇ ਗਏ 19,900 ਵਿਦਿਆਰਥੀਆਂ ਤੋਂ ਘੱਟ ਗਿਣਤੀ ਏ। ਹਾਲਾਂਕਿ ਇਹ ਨੋਟ ਕੀਤਾ ਗਿਆ ਸੀ ਕਿ ਭੇਜੀਆਂ ਗਈਆਂ ਪੇਸ਼ਕਸ਼ਾਂ ਦੇ ਮੁਕਾਬਲੇ ਪ੍ਰੋਗਰਾਮਾਂ ਵਿੱਚ ਦਾਖਲ ਹੋਏ ਵਿਦਿਆਰਥੀਆਂ ਦੀ ਗਿਣਤੀ ਅਸਲ ਵਿੱਚ ਮੁਕਾਬਲਤਨ 4000 ਤੋਂ ਵੀ ਘੱਟ ਹੋ ਸਕਦੀ ਹੈ। ਯੂਨੀਵਰਸਿਟੀ ਆਫ ਮੈਨੀਟੋਬਾ ਦੇ ਪ੍ਰਧਾਨ ਮਾਈਕਲ ਬਨਰੋਚ ਨੇ ਮੀਡੀਆ ਨੂੰ ਦੱਸਿਆ ਹੈ ਕਿ ਕੈਪ ਦਾ ਸਕੂਲ ਦੀ ਹੇਠਲੀ ਲਾਈਨ ਤੇ ਵੱਡਾ ਪ੍ਰਭਾਵ ਪੈ ਰਿਹਾ ਹੈ। ਵਿਦਿਆਰਥੀਆਂ ਤੋਂ ਘੱਟ ਟਿਊਸ਼ਨ ਪ੍ਰਾਪਤ ਹੋਣ ਕਾਰਨ ਇਸ ਸਾਲ ਕੁੱਲ ਮਿਲਾ ਕੇ 7% ਦੀ ਸੰਭਾਵੀ ਕਮੀ ਆਈ ਹੈ, ਜਿਸ ਦੇ ਨਤੀਜੇ ਵਜੋਂ ਬਜਟ ਦੇ ਵਿੱਚ 7 ਤੋਂ 8 ਮਿਲੀਅਨ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਗੈਬਰੀਅਲ ਮਿਲਰ ਨੇ ਕਿਹਾ ਕਿ ਆਟਵਾ ਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਅੰਤਰਰਾਸ਼ਟਰੀ ਯੂਨੀਵਰਸਿਟੀ ਵਿਦਿਆਰਥੀਆਂ ਦੀਆਂ ਲੋੜਾਂ ਤੇ ਕੋਈ ਹੋਰ ਪਾਬੰਦੀਆਂ ਨਾ ਲਗਾਈਆਂ ਜਾਣ, ਜਿਸ ਵਿੱਚ ਵਰਕ ਪਰਮਿਟ ਜਾਂ ਕੈਪ ਵਿੱਚ ਹੋਰ ਤਬਦੀਲੀਆਂ ਸ਼ਾਮਿਲ ਨੇ। ਨਾਲ ਹੀ ਯੂਨੀਵਰਸਿਟੀਜ਼ ਕੈਨੇਡਾ ਸਰਕਾਰ ਨੂੰ ਕੈਨੇਡਾ ਦੀ ਸਾਖ ਨੂੰ ਬਹਾਲ ਕਰਨ ਲਈ ਇੱਕ ਗਲੋਬਲ ਮਾਰਕੀਟਿੰਗ ਮੁਹਿੰਮ ਸ਼ੁਰੂ ਕਰਨ ਲਈ ਤੁਰੰਤ ਧੁਰੀ ਦੇਖਣਾ ਚਾਹੁੰਦੀ ਹੈ, ਤਾਂ ਜੋ ਵਿਸ਼ਵ ਦੇ ਸਭ ਤੋਂ ਉੱਤਮ ਅਤੇ ਚਮਕਦਾਰ ਸਥਾਨ ਦੇ ਰੂਪ ਵਿੱਚ ਕੈਨੇਡਾ ਦੀ ਸਾਖ ਨੂੰ ਬਹਾਲ ਕੀਤਾ ਜਾ ਸਕੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਚੀਨ ਨੇ ਕੈਨੇਡਾ ਵਿਰੁੱਧ WTO ਨੂੰ ਕੀਤੀ ਸ਼ਿਕਾਇਤ, EV, steel ਤੇ ਐਲੂਮੀਨੀਅਮ ਟੈਰਿਫ ਲਾਗੂ ਕਰਨ ਦਾ ਮਾਮਲਾ। ਕੈਨੇਡਾ ਸਰਕਾਰ ਨੇ ਬਦਲਿਆ ਆਪਣਾ ਫੈਸਲਾ, 700 ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਡਿਪੋਰਟੇਸ਼ਨ ਤੇ ਲਗਾਈ ਰੋਕ। ਦੋ ਪੰਜਾਬੀ ਨੌਜਵਾਨਾਂ ਦੀ ਭਾਲ ਕਰ ਰਹੀ ਟੋਰਾਂਟੋ ਪੁਲਿਸ, ਟੋਰਾਂਟੋ ਦੇ CN tower ਨੇੜੇ ਕੀਤੀ ਸੀ ਕਥਿਤ ਕੁੱਟਮਾਰ। ਮੈਨੀਟੋਬਾ ਸਰਕਾਰ ਨੇ ਵਿਦਿਆਰਥੀਆਂ ਦੇ ਉੱਤੇ ਲਗਾਈ ਸੈੱਲਫੋਨ ਪਾਬੰਦੀ, ਬਿਮਾਰ ਵਿਦਿਆਰਥੀਆਂ ਦੇ ਮਾਪੇ ਗਹਿਰੀ ਚਿੰਤਾ ਦੇ ਵਿੱਚ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।